ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਜਿੰਨੇ ਛੋਟੇ ਵੱਡੇ ਵੀਰ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆ ਆਪਣੇ ਜੀ ਸ਼ੁਭ ਨਾਮ ਸੂਰਜ ਵੀਰ ਜੀ ਹੁਣੀ ਸ਼ਾਗਿਰਦ ਹੋਣ ਡੇ ਆ, ਤਾੜੀਆਂ ਮਾਰ ਦਿਓ ਜੀ।
ਸੂਰਜ। ਹਰਸਿਮਰਨ ਸਿੰਘ ਦਿੱਲੀ ਵਾਲੇ ਦਾ ਵੀਰ ਦਾ।
ਇਹ ਗਿਆ ਜੀ
ਹਰਸਿਮਰਨ
ਹਰਸਿਮਰਨ ਸਿੰਘ ਵੀਰ ਜੀ ਤੇ ਦਿੱਲੀ ਵਾਲੇ ਕਲੀਫੇ ਗਿਆ ਲਾਲੀ ਉਸਤਾਦ ਉਹਨਾਂ ਦੇ। ਠੀਕ ਹੈ ਜੀ,
ਖਵਾਓ।
ਤੇ ਫੋਟੋ ਕਰਾ ਲਿਓ ਨਾਲ ਹੀ। ਇਨਾਮਾਂ ਦੀ ਮਸ਼ੀਨ ਲਾਲੀ ਉਸਤਾਦ ਜੀ ਹੋਣੀ।
ਤੂੰ ਹੱਥ ਥੱਲੇ ਕਰ।
ਠੀਕ ਹੈ ਜੀ। ਲੋ ਹਾਂਜੀ ਕਾਲੇ ਉਸਤਾਦ ਜੀ।
ਠੀਕ ਆ ਜੀ।
ਹਾਂਜੀ ਠੀਕ ਹੈ ਜੀ।
ਸਭ ਦੀ ਹਾਜ਼ਰੀ ਕਹਿ ਦੇ।
ਹਾਜ਼ਰੀ ਚ ਨਿਸ਼ਾਨ ਉਸਤਾਦ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਮਨਜ਼ੂਰੀ ਆ, ਓਕੇ ਆ, ਠੀਕ ਹੈ ਜੀ। ਉਹਨਾਂ ਦਾ ਵੀ ਮੂੰਹ ਮਿੱਠਾ ਕਰਾ ਦੇ ਨਾਲ, ਤੁਸੀਂ ਵੀ ਕਰਾ ਦਿਓ ਇੱਕ ਇੱਕ ਉਹ- ਦੋਵਾਂ ਇੱਕ ਵਾਰੀ ਫੇਰ ਕਰਾ ਦਿਓ।
ਦੋ ਦੋਵਾਂ ਨੇ ਕਰਾਤਾ, ਹੋਰ ਕਰਾਉਣਾ?
ਕਰਾਓ ਕਰਾਓ ਯਾਰ, ਕਰਾ ਓਏ।
ਇਹ ਬਹੁਤਾ ਮਿੱਠਾ ਨਾ ਕਰ ਦਿਓ।
ਬਸ ਲਾਗੇ ਰੱਖੀ, ਲਾਗੇ ਰੱਖੀ ਬਸ। ਇਹ ਵਾਹ ਠੀਕ ਆ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ, ਸ਼ਾਗਿਰਦ ਪੈਣ ਦੀਆਂ ਪਾਰਟੀ 'ਚ ਵਾਧਾ ਆਇਆ ਵਾ।
ਆ ਸਾਰਿਆਂ ਨੂੰ ਮੂੰਹ ਮਿੱਠਾ ਕਰਾ।
ਬਹੁਤ ਜ਼ਿਆਦੀਆਂ ਵਧਾਈਆਂ ਹੋਣ।
ਠੀਕ ਹੈ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਤੇ ਆ ਜਿਹੜੇ ਮਾਨ ਸਨਮਾਨ ਆ ਜੀ ਦਿੱਤੇ ਜਾ ਰਹੇ ਆ।
ਬਹੁਤ ਤੌੜੇ ਯਾਰ ਨਾਲ ਸਾਰਿਆਂ ਨੂੰ ਦੋ ਪਹਿਲਾਂ।
ਆ ਜੀ ਮੰਗੇ ਪਹਿਲਵਾਨ ਉਸਤਾਦ ਜੀ ਹੁਣੀ, ਇਹਨਾਂ ਦਾ ਮਾਨ ਸਨਮਾਨ। ਆ ਜੀ ਕਾਲੇ ਉਸਤਾਦ ਜੀ ਵੈਲਡਿੰਗ ਵਾਲੇ, ਇਹਨਾਂ ਦਾ ਮਾਨ ਸਨਮਾਨ। ਆ ਜੀ ਕਾਲੇ ਉਸਤਾਦ ਜੀ ਹੁਣੀ ਕੈਸਟਾਂ ਵਾਲੇ, ਇਹਨਾਂ ਦਾ ਮਾਨ ਸਨਮਾਨ।
ਆਹ ਵੇਖੋ।
ਇਹ ਜੀ ਨਿਸ਼ਾਨ ਉਸਤਾਦ ਜੀ ਇਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਕੋਈ ਆ ਜੀ ਕਲੀਫਿਆਂ ਦਾ ਮਾਨ ਸਨਮਾਨ ਜੀ ਇੱਧਰ। ਹਾਂਜੀ ਇੱਧਰ ਵੀ ਜੀ ਮਾਨ ਸਨਮਾਨ। ਇਹ ਹਰਸਿਮਰਨ ਵੀਰ ਜੀ ਆ ਜੀ, ਪਾਰਟੀ ਬਾਬਾ ਸਿਕੰਦਰ,
ਹੈਗਾ ਨਹੀਂ ਹੈਗਾ।
ਠੇਕੇਦਾਰ।
ਇਨਾਮਾਂ ਦੀ ਮਸ਼ੀਨ ਲਾਲੀ ਲੁਹਾਰਕਾ ਉਸਤਾਦ ਜੀ ਹੋਣੀ।
ਉਹ ਉਹ ਰਹਿ ਗਏ ਮੇਨ ਬੰਦੇ ਮਗਰ ਬੈਠੇ।
ਲਓ ਜੀ ਮੇਨ ਬੰਦੇ ਪਿੱਛੇ ਸਾਡੇ ਕਲੀਫਾ ਸਾਹਿਬ ਮਾਨ ਸਨਮਾਨ ਦਿੰਦੇ ਹੋਏ।
ਉਹ ਭਾਜੀ
ਸਾਬੇ ਭਾਈ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਇਧਰ ਆ ਵੀਰ।
ਇਹ ਵੀ ਉਹ ਸਰਵਨ ਦਾ ਹੀ ਖਲੀਫਾ ਹੈ ਨਾ?
ਗਗਨਵੀਰ ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਵਿੱਚ।
ਠੀਕ ਹੈ ਸਾਜੀ।
ਹਰਸਿਮਰਨ ਜੀ ਬੈਠੋ ਇੱਥੇ। ਉਸਤਾਦ ਜੀ ਤੁਹਾਡੀ ਪਾਰਟੀ ਦੇ ਵਿੱਚ ਵਾਧਾ ਆ, ਕਵਰ ਬਾਟ ਪੀਜਨ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਇਹ ਮੁੰਡਾ ਗਾਂਹ ਸ਼ੌਂਕ ਕਰੇਗਾ, ਕਰਾਓਗੇ ਸ਼ੌਂਕ ਮੁੰਡੇ ਦਾ ਪੂਰਾ?
ਗਾਂ ਸ਼ੌਂਕ ਕਰੇਗਾ, ਬਿਲਕੁਲ ਕਰਾਵਾਂਗੇ, ਪੂਰਾ ਸ਼ੌਂਕ ਕਰਾਵਾਂਗੇ।
ਕਰਦਾ ਕਰਦਾ ਸ਼ੌਂਕ ਮੁੰਡਾ
ਸ਼ੌਂਕ ਕਰਦਾ ਹੈ,
ਆਪ ਨਹੀਂ ਰੁਕਦੇ, ਅਗਲੇ ਰੁਕਣ ਦੇਣਗੇ?
ਸ਼ੌਂਕ ਕਰਦਾ ਜੀ, ਕਰਦਾ ਪੂਰਾ।
ਬੜਾ ਸਾਥ ਦਿੰਦਾ ਜਦੋਂ ਟੂਰਨਾਮੈਂਟ ਹੁੰਦੇ, ਇਹੋ ਸਾਥ ਦਿੰਦਾ ਹੈ।
ਹਾਂਜੀ, ਅੱਛਾ ਜੀ।
ਤੇ ਪਹਿਲਾ ਮੇਰਾ ਖਲੀ- ਪਹਿਲਾ ਮੇਰਾ ਸ਼ਾਗਿਰਦ ਹੈ,
ਇਹ ਹੁਣ ਤੁਹਾਡਾ ਪਹਿਲਾ ਸ਼ਾਗਿਰਦ ਇਹ ਆ।
ਪਹਿਲਾ ਸ਼ਾਗਿਰਦ ਹੈ। ਹਾਂਜੀ,
ਠੀਕ ਹੈ ਜੀ,
ਬਹੁਤ ਬਹੁਤ ਮੁਬਾਰਕਾਂ ਜੀ।
ਫੇਰ ਤੇ ਫੇਰ ਤੇ ਮੁਬਾਰਕਾਂ ਜੀ, ਵਧੀਆ ਵਧੀਆ।
ਪਹਿਲੇ ਸ਼ਾਗਿਰਦ ਕਰਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੀ ਪਾਰਟੀ 'ਚ ਹੋਰ ਵਾਧਾ ਹੋਵੇ। ਠੀਕ ਹੈ ਜੀ, ਸਭ ਦੀ ਹਾਜ਼ਰੀ ਵਿੱਚ।
ਇਹ ਸ਼ਾਗਿਰਦ ਹੋਏ ਆ ਜੀ। ਠੀਕ ਹੈ ਜੀ, ਧੰਨਵਾਦ ਜੀ।
ਕਰਾ ਲੈ ਸਾਰਿਆਂ ਦਾ ਮੂੰਹ ਮਿੱਠਾ।
ਕਰਾ ਦੇ।